ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। SSF, ਸੜਕ ਸੁਰੱਖਿਆ ਫੋਰਸ। ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ? ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ, ਆਪਣਾ ਹੋ ਗਿਆ। 16 ਟੋਲ ਪਲਾਜ਼ੇ ਬੰਦ ਕੀਤੇ ਨੇ। ਇੱਕ ਦਿਨ 'ਚ 62 ਲੱਖ ਰੁਪਈਆ ਪੰਜਾਬੀਆਂ ਦਾ ਬਚਦਾ ਹੈ, 62 ਲੱਖ ਰੁਪਈਆ। ਲਾਇਬ੍ਰੇਰੀਆਂ ਖੁੱਲ੍ਹ ਰਹੀਆਂ, ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂ। ਲਾਇਬ੍ਰੇਰੀਆਂ ਖੋਲ੍ਹ ਕੇ ਉੱਥੇ DC ਕਿਵੇਂ ਬਣਦੇ ਹਨ, ਇਸ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਜਵਾਕਾਂ ਨੂੰ ਜ਼ਰੂਰ ਭੇਜਿਓ ਉੱਥੇ। ਅਫਸਰ ਕਿਵੇਂ ਬਣੀਦਾ, ਸਾਰੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਪਈਆਂ ਨੇ। ਪੁਲਿਸ 'ਚ ਭਰਤੀ ਕਿਵੇਂ ਹੋਣਾ ਹੈ, SSP ਕਿਵੇਂ ਬਣ, ਸਾਰੀਆਂ ਕਿਤਾਬਾਂ ਪਈਆਂ ਨੇ। ਆਪਾਂ ਇੱਧਰ ਨੂੰ ਚੱਲੀਏ। ਇਤਿਹਾਸਕ ਦਿਨ ਹੈ ਸਰਕਾਰੀ ਸਕੂਲਾਂ ਲਈ, ਜਦੋਂ ਅਧਿਆਪਕ ਮਾਪੇ ਮਿਲਣੀ ਹੋ ਰਹੀ ਹੈ, ਪੇਰੈਂਟ ਟੀਚਰ ਮੀਟਿੰਗ ਹੋ ਰਹੀ ਹੈ। ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਰਿਹਾ ਪੇਰੈਂਟ ਟੀਚਰ ਮੀਟਿੰਗ, ਸਰਕਾਰੀ 'ਚ ਨਹੀਂ ਹੁੰਦਾ ਸੀ। ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ। ਮੈਂ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ ਖੁਆਰੀਆਂ ਖਤਮ ਕਰਨੀਆਂ ਨੇ। ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰਦਿਆਂ ਦੀਆਂ। ਫਰਦ ਨੇ ਹੀ ਜ਼ਿੰਦਗੀਆਂ ਖਰਾਬ ਕਰ ਰੱਖੀਆਂ। ਅੱਜ ਸਭ ਤੋਂ ਵੱਧ ਮੈਂ ਫਰਦ ਕੇਂਦਰ ਤੇ ਗਿਆ, ਸਭ ਤੋਂ ਵੱਧ ਫਰਦਾਂ ਹੀ ਨਿਕਲ ਰਹੀਆਂ ਨੇ। ਹੁਣ ਅਸਲੀ ਮਾਲਕਾਂ ਨੂੰ ਫਰਦਾਂ ਮਿਲਣਗੀਆਂ, ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ, ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ। ਤੇ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ।
ਠੀਕ ਹੈ, ਇਦੂੰ ਪਹਿਲਾਂ ਜੋ ਕਰ ਗਏ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ। ਆਪਾਂ ਨਹਿਰਾਂ, ਪੁਰਾਣੇ ਸੂਏ, ਰਜਵਾਹੇ ਜਿਉਂਦੇ ਕਰੀਏ। ਝੋਨੇ ਦੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ 70% ਤੋਂ ਲੈ ਕੇ 75% ਤੱਕ ਸਾਡਾ ਕੱਸੀਆਂ ਦਾ ਪਾਣੀ ਤੁਹਾਡੇ ਕੋਲੇ ਆਊਗਾ। ਨਾਲੇ ਉਹ ਪਾਣੀ ਜਿਹੜਾ ਉਹ 'ਚ ਮਿਨਰਲਸ ਹੁੰਦੇ ਨੇ, ਨਾਲੇ ਟਿਊਬਵੈੱਲ ਰੁਕਣਗੇ, ਟਿਊਬਵੈੱਲ ਰੁਕਣਗੇ, ਥੱਲੋਂ ਧਰਤੀ ਦਾ ਪਾਣੀ ਉੱਪਰ ਆਊਗਾ। 1 ਕਰੋੜ ਰੁਪਈਆ ਗੋਲਡ ਮੈਡਲ ਦਾ, 75 ਲੱਖ ਰੁਪਈਆ ਸਿਲਵਰ ਦਾ, 50 ਲੱਖ ਰੁਪਈਆ ਬ੍ਰੌਂਜ਼ ਦਾ। ਜੋ ਹੁਣ ਸਾਡਾ ਇਹ ਪੰਜਾਬ ਹੈ, ਇਹਨੇ 20 ਮੈਡਲ ਜਿੱਤ ਕੇ ਇਹ ਸਾਬਤ ਕਰਤਾ ਕਿ ਜੇ ਸਾਨੂੰ ਮੌਕਾ ਮਿਲੇ, ਸਾਡੇ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ, ਤਾਂ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਓਲੰਪਿਕ ਦੇ ਪੋਡੀਅਮ ਤੇ, ਅਸੀਂ ਏਸ਼ੀਆ ਦੇ, ਅਸੀਂ ਕਾਮਨਵੈਲਥ ਦੇ, ਅਸੀਂ ਵਰਲਡ ਚੈਂਪੀਅਨਸ਼ਿਪ ਦੇ ਪੋਡੀਅਮ ਤੇ ਜਾ ਸਕਦੇ ਹਾਂ ਤੇ ਉੱਥੇ ਦੇਸ਼ ਦਾ ਝੰਡਾ ਜਿਹੜਾ ਉਹ ਉੱਚਾ ਕਰ ਸਕਦੇ ਹਾਂ। ਪੰਜਾਬ ਦੇ ਸਿਹਤ ਵਿਭਾਗ ਨੂੰ 58 ਬਹੁਤ ਹੀ ਆਧੁਨਿਕ ਤੇ ਬਿਲਕੁਲ ਲੇਟੈਸਟ ਇਕਵਿਪਮੈਂਟਸ ਦੇ ਨਾਲ ਲੈਸ ਐਂਬੂਲੈਂਸਸ ਜਿਹੜੀਆਂ ਨੇ ਉਹ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ, 2300 ਕਰੋੜ ਰੁਪਇਆ ਲੱਗੂਗਾ। 2 ਲੱਖ ਏਕੜ ਨੂੰ 500 ਮੋਘੇ ਜਿਹੜੇ ਇਹਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ। ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ।
ਸੀਐਮ ਮਾਨ ਸਾਹਿਬ ਨੇ ਜਿਹੜੇ 10 ਰੁਪਈਏ ਰੇਟ ਵਧਾ ਕੇ ਸਾਡੇ 401 ਰੁਪਈਆ ਰੇਟ ਕਰ ਦਿੱਤਾ ਗੰਨੇ ਦਾ, ਉਹਦੇ ਨਾਲ ਜ਼ਿਮੀਂਦਾਰ ਨੂੰ ਮਤਲਬ ਕਾਫੀ ਜਿਹੜੀ ਲੇਬਰ ਵਧੀ, ਉਹਦੇ ਮੁਤਾਬਕ ਰਾਹਤ ਮਿਲਣੀ ਆ ਰੇਟ ਵਧਣ ਦੇ ਨਾਲ। ਸਾਡੀਆਂ ਜਿਹੜੀਆਂ ਪਹਿਲੀਆਂ ਪੇਮੈਂਟਾਂ ਕਾਂਗਰਸ ਸਰਕਾਰ ਵੇਲੇ ਨਹੀਂ ਸੀ ਆਉਂਦੀਆਂ, ਮਾਨ ਸਰਕਾਰ ਦੇ ਵੇਲੇ ਹਰ ਸਾਲ ਜਿਹੜੀਆਂ ਸਾਡੀਆਂ ਪੇਮੈਂਟਾਂ ਕਲੀਅਰ ਵਧੀਆ ਟਾਈਮ ਦੇ ਨਾਲ ਹੋ ਰਹੀਆਂ ਵਾ।
ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ, ਉਹਨੂੰ ਲੋਕ ਅਰਪਣ ਕਰਨ ਲਈ ਆਏ ਆ। 5 ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ। ਵੀਰੋ, ਇਹਨਾਂ ਲਈ ਤਾਂ ਜਿੰਨਾ ਵੀ ਆਪਾਂ ਕਰ ਲਈਏ, ਓਨਾ ਘੱਟ ਹੈ।
ਜਿੱਥੋਂ ਦੇ ਮਸ਼ਹੂਰ ਨੇ ਜੀ ਕਿੱਸੇ ਕੁਰਬਾਨੀਆਂ ਦੇ, ਉਹ ਵਿੱਚ ਮੈਦਾਨਾਂ ਪਰਖੇ ਜਾਣੇ ਜ਼ੋਰ ਜਵਾਨੀਆਂ ਦੇ।
ਖੜ੍ਹ ਧਰਤੀ ਤੇ ਜਾਣ ਨਾਪੀਆਂ, ਉਡਾਨਾਂ ਕਿੱਥੇ ਉਕਾਬ ਦੀਆਂ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 2024 ਦੀ ਰਸਮੀ ਸ਼ੁਰੂਆਤ ਦਾ ਐਲਾਨ ਕਰਦਾ ਹਾਂ।
ਆਓ ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ।
ਐਜੂਕੇਸ਼ਨ ਜਿਹੜੀ ਹੈ, ਅੱਜ ਦੇ ਜ਼ਮਾਨੇ 'ਚ ਕੀਮਤੀ ਚੀਜ਼ ਹੈ ਸਭ ਤੋਂ। ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਫਿਨਲੈਂਡ ਜਾ ਰਹੇ ਹੋ ਤੇ 3 ਹਫ਼ਤਿਆਂ ਦਾ ਪ੍ਰੋਗਰਾਮ ਹੈ। ਮੰਨਿਆ ਹੋਇਆ ਫਿਨਲੈਂਡ, ਦਿੱਲੀ ਦੇ ਬਹੁਤ ਸਾਰੇ ਟੀਚਰ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ। ਕੋਈ ਹਰਾ ਕਾਰਡ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਸਿਰਫ ਐਜੂਕੇਸ਼ਨ ਚੱਕ ਸਕਦੀ ਹੈ। ਜੇ ਗਰੀਬਾਂ ਦੇ ਜਿਹੜੇ ਬੱਚੇ ਨੇ, ਜੇ ਗਰੀਬਾਂ ਦੇ ਬੱਚੇ ਪੜ੍ਹ ਜਾਣ ਤੇ ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਗ ਜਾਣ, ਗਰੀਬੀ ਖਤਮ। ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ 50,000 ਸਰਕਾਰੀ ਨੌਕਰੀਆਂ ਹੋ ਗਈਆਂ। ਪੰਜਾਬ ਨੰਬਰ 1 ਸੂਬਾ ਬਣੂਗਾ ਔਰ ਜਦੋਂ ਪੰਜਾਬ ਨੰਬਰ 1 ਸੂਬਾ ਬਣੂਗਾ ਨਾ, ਉਦੋਂ ਫਿਰ ਦੇਸ਼ ਨੰਬਰ 1 ਬਣੂਗਾ ਦੁਨੀਆ 'ਚ। ਪੰਜਾਬ ਤੋਂ ਬਿਨਾਂ ਨਹੀਂ ਬਣ ਸਕਦਾ। ਪੰਜਾਬ ਮੂਹਰੇ ਲੱਗਣ ਵਾਲਾ, ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਹਰੀ ਕ੍ਰਾਂਤੀ ਹੋਵੇ, ਚਾਹੇ ਜਿਹੜੇ ਮਰਜ਼ੀ ਕੋਈ ਨਵੀਂ ਕ੍ਰਾਂਤੀ ਹੋਵੇ, ਪੰਜਾਬ ਸਭ ਤੋਂ ਪਹਿਲਾਂ ਮੂਹਰੇ ਲੱਗਦਾ ਹੈ।